ਸਤਿ ਸ੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਬਖਸ਼ੇ। ਲਓ ਜੀ, ਅੱਜ ਆਪਾਂ ਸੰਡੇ ਦਾ ਦਿਨ ਹੈਗਾ, ਥੋੜ੍ਹਾ ਜਿਹਾ ਉੱਠੇ ਹੀ ਲੇਟ ਇੱਕ ਤਾਂ, ਕਿਉਂਕਿ ਬੱਚਿਆਂ ਦੀ ਛੁੱਟੀ ਹੁੰਦੀ ਹੈਗੀ ਤੇ ਐਂ ਲੱਗਦਾ ਵੀ ਚੱਲ ਘੰਟਾ ਡੇਢ ਘੰਟਾ ਹੋਰ ਪੈ ਜਾਈਏ, ਕਿਉਂਕਿ ਜਦੋਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤਾਂ ਟੈਨਸ਼ਨ ਹੁੰਦੀ ਹੈ ਆਪਾਂ ਨੂੰ ਵੀ ਸਵੇਰੇ ਲੇਟ ਨਾ ਹੋ ਜਾਣ ਬੱਚੇ। ਇਹ ਸੱਤ ਵਜੇ ਨਾਲ ਵੈਨ ਆ ਜਾਂਦੀ, ਸਵਾ ਸੱਤ ਵਜੇ ਵੈਨ ਆਉਂਦੀ ਹੈ ਜੀ ਆਪਣੀ। ਦਸ ਪੰਦਰਾਂ ਮਿੰਟ ਪਹਿਲੇ ਬੱਚੇ ਤਿਆਰ ਕਰਨੇ ਪੈਂਦੇ ਨੇ। ਤੇ ਅੱਜ ਆਪਾਂ ਕਰਦੇ ਹਾਂ ਜੀ ਸਪਰੇਅ, ਕਿਉਂਕਿ ਆਪਣੇ ਨਾ ਜਿਹੜੇ ਬੂਟੇ ਹੈਗੇ ਥੋੜ੍ਹੇ ਥੋੜ੍ਹੇ ਸੁੰਡੀ ਪੈ ਗਈ।
ਕੋਈ ਸਾਥੀ ਕੱਢਦਾ ਬੀਬੀ ਹਨਾ।
ਆਹ ਸਰਫ ਇੱਕ ਉਹ ਘਾਹ ਵਾਲੀ ਨਾ ਹੋਵੇ ਨਾ, ਘਾਹ ਕਿਤੇ ਮਚਾ ਦੇ ਬੂਟਿਆਂ ਨੂੰ। ਇੱਕ ਵਾਰ ਦੋ ਵਾਰ ਤਾਂ ਧੋਈ ਦੋ, ਹੋਰ ਇੰਨੇ ਮਸਾਂ ਪਾਲੇ ਹੈਗੇ, ਵੱਡੇ ਕੀਤੇ ਹੈਗੇ, ਬਾਹਲੀ ਮਿਹਨਤ ਨਾਲ ਲਾਏ ਬੂਟੇ ਮੈਂ ਤਾਂ।
ਇਹ ਸੁਰਖੀ ਦਾ ਪਾਣੀ ਕੱਢੀ ਜਾਂਦਾ ਇੱਕ ਵਾਰੀ।
ਥੋੜ੍ਹੀ ਪਾ ਦੇ ਸਰਫ, ਦੋ ਵਾਰ ਧੋ ਲਓ। ਹੁਣ ਜੇ ਬਾਅਦ ਚ ਕੱਖਾਂ ਵਾਲੀ ਕੀਤੀ ਨਾ ਤੁਸੀਂ ਉੱਧਰ ਪਿੱਛੇ,
ਬਾਅਦ ਦੇ ਉਦੋਂ ਕਰੀ ਸੀ ਮੈਨੂੰ ਲੱਗਦਾ ਕੋਈ
ਨਹੀਂ ਨਹੀਂ ਉਦੋਂ ਉਦੋਂ ਕੱਖਾਂ ਵਾਲੀ ਕਰਕੇ ਦੋ ਵਾਰ ਧੋ ਦੇ ਉਹਨੂੰ,
ਧੋਤੀ ਵੀ ਵੈਸੇ ਉਦੋਂ।
ਨਾਲ ਨਾਲ ਧੋ ਦੇ, ਫਿਰ ਅਸਰ ਜਿਹਾ ਖਤਮ ਹੋ ਜਾਂਦਾ ਹੈਗਾ। ਖਰਾਬ ਹੋ ਗਈ, ਖੜ ਜਾਏਗੀ।
ਸਾਫ ਜਾਣਾ
ਆਈਂ ਡੋਲ ਦੇ ਪਾਣੀ ਟੱਕ ਰੱਖੇ ਇਹਦੇ ਵਿੱਚ ਉਹ ਦਵਾਈ।
ਉਂਗਲ ਲੱਗੀ ਫਾਇਦਾ।
ਅੱਛਾ ਅੱਛਾ ਠੀਕ ਆ, ਫਿਰ ਉਹ ਇਹਦੇ 'ਚ ਰਹਿ ਜੂਗੀ ਨਾ ਅੱਗੇ ਦਵਾਈ। ਹੁਣ ਢੋਲੀ ਸਾਡੀ ਹੋ ਗਈ ਖਰਾਬ ਹੈ, ਕਾਫੀ ਟਾਈਮ ਦੀ ਪਈ ਆ। ਅਸੀਂ ਖੇਤੀ ਤਾਂ ਅਸੀਂ ਕਰਦੇ ਨਹੀਂ ਹੈਗੇ, ਅਸੀਂ ਬਸ ਇਹਨਾਂ ਬੂਟਿਆਂ ਦੀ ਦਵਾਈ ਕਰਨ ਛਿੜਕਣ ਵਾਸਤੇ ਰੱਖੀ ਹੈ ਵੀ ਕੋਈ ਜੇ ਸੁੰਡੀ ਵਗੈਰਾ ਪੈ ਜਾਂਦੀ ਹੈਗੀ, ਇਹਨੂੰ ਖੋਲ੍ਹ ਕੇ ਦੇਖਣੀ ਪਊਗੀ। ਕਾਫੀ ਟਾਈਮ ਦੀ ਐਂ ਪਈ ਆ ਇਹ, ਤਿੰਨ ਚਾਰ ਮਹੀਨੇ ਹੋ ਗਏ ਨੇ।
ਪੰਪ 'ਚ ਤਾਂ ਫਿਰ ਦਵਾਈ ਰਹੀ ਜਾਂਦੀ, ਉਹਦਾ ਕੀ ਫਾਇਦਾ?
ਕਿਵੇਂ
ਪੰਪ ਦੇ ਵਿੱਚ ਤਾਂ ਰਹੀ ਜਾਂਦੀ ਫਿਰ ਦਵਾਈ ਉਹ।
ਆਹੋ ਸਾਫ਼ ਕਰ ਦੋ ਚੰਗੀ ਤਰ੍ਹਾਂ।
ਉਹ ਤਾਂ ਹੁਣ ਤਾਂ ਦੂਜੀਆਂ ਆ ਗਈਆਂ ਨਾ ਉਹਦੇ ਵਾਲੀਆਂ ਇਲੈਕਟ੍ਰੋਨਿਕ ਜੀਆਂ, ਉਹ ਵਧੀਆ ਹੈਗੀਆਂ ਚਾਰਜਰ ਵਾਲੀਆਂ।
ਹੂੰ ਆਹ ਵਧੀਆ ਹੈਗੀ, ਆਹ ਵਧੀਆ ਹੈਗੀ।
ਹੈਂ, ਇਹ ਵਧੀਆ ਨਹੀਂ?
ਜਿਹੜਾ ਐਕਸਰਸਾਈਜ਼ ਹੈ ਨਾ,
ਜ਼ੋਰ ਹੋ ਮੇਰੇ ਵਰਗੀ ਕਿੱਥੋਂ ਕਰ ਦੂਗੀ ਨਾ, ਉਹ ਤਾਂ ਮੈਂ ਵੀ ਕਰ ਦੂੰਗੀ।
ਚੱਕਣੀ ਤਾਂ ਉਹੀ ਪਊਗੀ।
ਚੱਕ ਤਾਂ ਘੱਟ ਘੱਟ ਪਾਣੀ ਪਾ ਲਏ ਨਾ, ਲੇਡੀਜ਼ ਵਾਸਤੇ ਉਹੀ ਵਧੀਆ ਹੈਗੀ। ਪਾਣੀ ਤਾਂ ਅੱਧੀ ਵੀ ਕਰ ਲਾਂਗੇ ਆਪਾਂ, ਦੁਬਾਰੇ ਪਾ ਲਾਂਗੇ ਪਾਣੀ, ਉਹ ਹਿਸਾਬ ਨਾਲ ਦਵਾਈ ਪਾ ਲਾਂਗੇ। ਚਲੋ ਠੀਕ ਹੈ।
ਖੁੱਲ੍ਹ ਗਈ ਗੋਲੀ ਫਸ ਜਾਂਦੀ
ਅੱਛਾ,
ਕਈ ਬੜੇ ਦਿਨ ਹੋ ਗਏ।
ਆ ਦੋ ਤਿੰਨ ਮਹੀਨੇ ਹੋ ਗਏ ਮੈਨੂੰ ਲੱਗਦਾ, ਦੋ ਤਿੰਨ, ਹਾਂ ਨਹੀਂ ਦੋ ਤਿੰਨ ਮਹੀਨੇ ਹੋਏ ਆ।
ਹੂੰ ਵੱਧ ਹੋ ਗਏ, ਸਾਲ ਨੂੰ ਤਾਂ ਹੋ ਗਿਆ ਪਈ ਨੂੰ।
ਨਹੀਂ ਨਹੀਂ ਸੁਰਿੰਦਰ ਨੇ ਵੀ ਕੀਤੀ ਸੀ ਉਦੋਂ ਬਾਅਦ ਇੱਕ ਵਾਰੀ ਦਵਾਈ ਕੀਤੀ ਸੀ, ਕੀ ਕੀਤਾ ਸੀ ਮੈਨੂੰ ਨਹੀਂ ਪਤਾ, ਭਾਲਦਾ ਫਿਰਦਾ ਸੀ।
ਫਿਰ ਬਾਕੀ
ਉਹਨੇ ਢੋਲੀ ਆਪਣੀ ਸਾਫ਼ ਹੋ ਗਈ, ਆ ਚਲਾਤੀ ਢੋਲੀ ਆਪਣੀ, ਜਿਹੜੀ ਦਵਾਈ ਹੈਗੀ ਨਾ ਵਿੱਚ ਇਹਦੇ ਕੱਖਾਂ ਵਾਲੀ, ਉਹ ਸਾਰੇ ਨਿਕਲ ਜੂਗੀ। ਉਹ ਤਾਂ ਕੱਖਾਂ ਵਾਲੇ ਉੱਤੇ ਨਾ ਪਾ ਦੇ, ਮੇਰੀ ਉਹ ਸੰਜਨਾ ਬੀਜੀ ਪਈ ਹੈਗੀ, ਲਾ ਦੇ ਫਲੀਆਂ ਕਿਤੇ।
ਬੰਦ ਲੱਗਦਾ ਮੈਨੂੰ ਰਾਜ
ਆਹ ਅਸੀਂ ਚੀਕੂ ਦਾ ਬੂਟਾ ਲਾਇਆ ਹੋਇਆ ਜੀ, ਇਹਨੂੰ ਹੋ ਗਏ ਪੰਜ ਸਾਲ ਲੱਗੇ ਨੂੰ। ਇਹਦੇ ਫਲ ਫਰੂਟ ਬਹੁਤ, ਫਲ ਬਹੁਤ ਚੱਕਦਾ ਗਾ, ਪਰ ਇਹ ਸਾਰਾ ਫਲ ਨਾ ਕੋਈ ਗੋਲੀਆਂ ਜਿਹੇ ਏਡੇ ਹੋ ਕੇ ਅਤੇ ਕੋਈ ਛੋਟੇ ਝੜ ਜਾਂਦੇ ਆ ਜੀ। ਜਦੋਂ ਬਸ ਫਲ ਆਉਂਦਾ, ਫਲ ਤਾਂ ਪੂਰਾ ਭਰ ਜਾਂਦਾ, ਗੁੱਛਿਆਂ ਦੇ ਵਿੱਚ ਆਉਂਦਾ ਫਲ, ਜਿਵੇਂ ਗੁੱਛੇ ਜਿਹੇ ਬਣ ਜਾਂਦੇ ਹੈਗੇ। ਇੱਕ ਗੁੱਛੇ 'ਤੇ ਪੰਜ ਛੇ ਛੇ ਚੀਕੂ ਹੋ ਗਏ, ਪਰ ਕੁਛ ਤਾਂ ਗੋਲੀਆਂ ਜਿੱਡੇ ਹੋ ਕੇ ਜਿਵੇਂ ਇਸ ਤਰ੍ਹਾਂ ਦਾ ਜਾਂ ਇੰਨੇ ਇੰਨੇ ਹੋ ਕੇ ਮੱਚ। ਵੀਰ ਜੀ, ਜੇ ਕੋਈ ਜਾਣਕਾਰੀ ਵਾਲਾ ਆਵੇ ਸਾਡੀ ਵੀਡੀਓ ਤੋਂ ਨਾ, ਜਿਹੜਾ ਬੂਟਿਆਂ ਬਾਰੇ ਜਾਣਕਾਰੀ ਰੱਖਦਾ ਗਾ, ਸਾਨੂੰ ਪਲੀਜ਼ ਜ਼ਰੂਰ ਮੈਸੇਜ ਕਰਕੇ ਦੱਸ ਦਿਓ ਕਮੈਂਟ 'ਚ ਵੀ ਕਿਹੜੀ ਅਸੀਂ ਇਹਦੇ 'ਚ ਕੋਈ ਖਾਦ ਵਗੈਰਾ ਪਾਈਏ ਤੇ ਕਾਹਦੇ ਨਾਲ ਇਹ ਫਲ ਚੱਕੂਗਾ ਜੀ। ਫਰੂਟ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ ਵੀ ਇੰਨੇ ਕਿੰਨੇ ਲੱਗਣਗੇ, ਪਰ ਜਦੋਂ ਸਾਰੇ ਛੋਟੇ ਛੋਟੇ ਝੜ ਜਾਂਦੇ ਹੈਗੇ, ਪਤਾ ਨਹੀਂ ਕੀ ਕੋਈ ਵੀਕਨੈਸ ਹੈ ਇਹਨੂੰ, ਕਾਹਦੀ ਘਾਟ ਹੈਗੀ। ਲਓ ਜੀ, ਹੁਣ ਆਪਾਂ ਪਾਉਣੇ ਦਵਾਈ।
ਇਹ ਨਹੀਂ ਪਾਉਣੇ
ਧੋਣੇ ਹੋ ਜੇ
ਉਹ ਧੋਣਾ ਇੱਕ
ਤੂੰ ਕੀ ਕਰੀ ਜਾਂਦਾ?
ਆਪਾਂ
ਮੋਬਾਈਲ ਤੋਂ ਬਿਨਾਂ ਨਹੀਂ ਐਪਲ ਖਾਧਾ ਜਾਂਦਾ? ਕਿਉਂ ਨਹੀਂ ਖਾਧਾ ਜਾਂਦਾ?
ਓਏ ਦਿਖਾਈ
ਪਹਿਲਾਂ ਤਾਂ ਕਹਿੰਦੀ ਸੀ ਮੇਰਾ ਢਿੱਡ ਭਰ ਗਿਆ। ਕਿੰਨਾ ਕਰਾਂਗਾ ਐਪਲ ਤੇਰਾ?
ਅਕਰਾ ਪਾਪਾ ਖਾ ਲੂਗਾ। ਸਾਡੇ ਸਾਡੇ ਬੱਚੇ ਵੀ ਆਪਾਂ ਗੱਲ ਦੇ ਬਾਲ ਦੇ ਕੇ, ਹਾਂ, ਮੈਂ ਮੈਨੂੰ ਭੁੱਖ ਲੱਗਦੀ, ਮੈਂ ਬਾਲ ਦੇਖ ਕੇ ਖਾਂਦਾ, ਪਰ ਮੈਂ ਦੇਖਣ ਹੀ ਆਂਦੀ ਲਗਾ ਕੱਚ ਰਹਿ ਗਿਆ ਚੱਲ ਮੈਂ ਮਾਲ ਦੇਖਿਆ ਨਹੀਂ ਮੈਂ
ਤੇ ਤੂੰ ਤਾਂ ਦੇਖਦੀ, ਤੇਰੀ ਨਿਗਾਹ ਨਹੀਂ ਘਟਦੀ।
ਨਹੀਂ ਜੈ ਮਾਰ ਮੈਂ ਮਾਰ ਸਾਰਾ ਮੈਂ ਮਾਰ ਲੇਗਾ।
ਤਾਂਹੀਓ ਪਈਆਂ ਪਈਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਜੇ ਲਗਾਤਾਰ ਵਰਤੀ ਜਾਈਏ ਨਾ, ਫੇਰ ਨਹੀਂ ਖਰਾਬ ਹੁੰਦੇ।
ਹੂੰ।
ਮਤਲਬ ਜੰਗ ਜੁੰਗ ਜੀ ਆ ਜਾਣੀ ਵਿੱਚ ਦੇ ਨਾ।
ਉਹ ਜਗ੍ਹਾ ਲੱਗ ਜਾਂਦੀ ਵਿੱਚ, ਪਾਣੀ ਵੀ ਜੰਮ ਜੇ।
ਹੂੰ। ਲਓ ਜੀ, ਹੁਣ ਆਪਾਂ ਸਾਰੇ ਇਹ ਤਾਂ ਨਾ ਸਪਰੇਅ ਕਰਦੇ ਤੁਸੀਂ, ਇਹ ਤੇ ਇਹ ਤੇ ਕਿਹੜਾ ਕੋਈ ਸੁੰਡੀ ਸੰਡੀ ਪੈਂਦੀ ਹੈਗੀ?
ਸੁੰਡੀ ਤੇ ਪੈਂਦੀ ਆ। ਇਹ ਫੁੱਲ ਖਾਈ ਜਾਂਦੀ ਸੁੰਡੀ ਹੈਗੀ ਇੱਥੇ।
ਚਲ ਕੀਰਾ ਸੁੰਡੀ ਹੈਗੀ ਕਾਤੇ?
ਆ ਬੂਟੇ ਫੁੱਲ।
ਅਮਰੂਦ ਤੇ।
ਹਾਂ, ਇਹਦੇ ਲੱਗੇ ਨਾਲੇ ਖਾਈ ਜਾਂਦੀ ਭੈਣ ਦੀ।
ਹੋਰ ਐਂ ਤਾਂ ਕਿੱਥੇ ਸਰਦਾ, ਇੱਕ ਅੱਧੀ ਸਪਰੇਅ ਕਰੇ ਬਿਨਾਂ ਤਾਂ। ਆਪਾਂ ਜਮੀ ਦੇਸੀ ਤਰੀਕੇ ਨਾਲ ਚੱਲਦੇ ਤਾਂ ਕੋਈ ਫਰੂਟ ਨਹੀਂ ਮਿਲਦਾ ਹੈਂ।
ਤਰੀਕੇ ਚੱਲਦੀ ਨਹੀਂ ਕਿਤੇ ਦੇਸੀ ਤਰੀਕਾ ਚੱਲ ਪੜਾ ਯਾਰ, ਮੂੰਹ ਤੇ ਬੋਲਦੇ।
ਤੇ ਹੁਣ ਤਾਂ ਫਰੂਟ ਦਿੱਤਾ ਹੋਇਆ ਉਦੋਂ ਨਾ ਕਰੇ ਨਾ, ਹੁਣ ਤਾਂ ਹਜੇ ਫਰੂਟ ਚੱਕਿਆ ਨਹੀਂ, ਤਿੰਨ ਚਾਰ ਮਹੀਨੇ ਚ ਅਸਰ ਨਿਕਲ ਜੂਗਾ।
ਪਤਾ ਯਾਰ, ਇਹ ਖੜ ਜਾਏਗਾ ਬੂਟਾ ਨਾ।
ਨਾ ਨਾ, ਇਹ ਤਾਂ ਹੁਣ ਦੇਖੀ, ਇਹਦਾ ਹੁਣ ਤਾਂ ਇਹ ਪੱਤੇ ਸਿੱਟਣ ਦੀ ਰੁੱਤ ਆ ਗਈ ਨੇ।
ਤੂੰ ਡਿੱਗਦੇ ਨੂੰ ਕੀ ਕਰਦੀ ਆ?
ਇੱਧਰ ਆਇਆ ਸਪਰੇਅ, ਇੱਧਰ ਨਹੀਂ ਆਈ, ਇੱਧਰ ਨਹੀਂ ਆਉਣਾਗਾ।
ਉੱਥੇ ਹੀ ਰਹਿ ਤੂੰ।
ਗੱਲ ਇੱਥੇ ਆ ਕੇ ਸੁਣ ਲਾਂਗੇ ਅਸੀਂ ਤੇਰੀ।
ਮੈਂ ਇੱਥੇ ਘਰੇ ਆ ਕੇ ਸੁਣੂ ਕੋਈ ਗੱਲ ਤੇਰੀ।
ਇਹਨੂੰ ਬਾਹਲੀ ਸੁੰਡੀ ਪੈਂਦੀ ਆ। ਵਧੀਆ ਸੀ ਬੂਟਾ ਇਹ, ਕੱਟ ਦਈਏ ਹੁਣ ਇਹਨੂੰ, ਹੁਣ ਫਲ ਜਿਹਾ ਚੱਕਦਾ ਉਹ ਕਿ ਕੱਟ ਦੀ ਬੂਟਾ ਫੁੱਟ ਜੇ ਤਾਂ ਆਇਆ ਦੁਬਾਰਾ ਨਵਾਂ
ਸਾਰਾ ਬਹਿ ਗਈ ਨਾ।
ਬੈਗਣੀ ਦਾ।
ਸੁੰਡੀ ਆਇਆ, ਸਾਰਾ ਘਾਹ ਇਧਰੋਂ ਪੈਂਦੀ ਆ ਸੁੰਡੀ।
ਹੁਣ ਇਹ ਘਾਹ ਦਾ ਹੀ ਹੱਲ ਆ, ਹੁਣ ਇਹਦਾ ਘਾਹ ਹੀ ਰਹੂਗਾ।
ਦਵਾਈ ਕਰਦਾ ਕਿ ਕਿਆ ਦਵਾਈ?
ਇਹ ਇੱਧਰ ਤਾਂ ਕਰ ਦੋ, ਕੋਈ ਗੱਲ ਨਹੀਂ। ਇੱਕ ਉਧਰ ਉਧਰੋਂ ਗਾਈ ਖਾਈ ਜਾਂਦੀ ਨਾ, ਗਾਈ ਵਿਚਾਰੀ ਹੋਰ ਖਾ ਦੁਬਾਰੇ ਘਾਹ ਖਾ ਆ ਕੇ ਖਾਊਗੀ, ਉਹ ਮਰ ਜੂਗੀ। ਫਿਰ ਕੀ ਫਾਇਦਾ ਆਪਾਂ ਨੂੰ ਦਵਾਈ ਕਰੀ ਦਾ ਜੇ ਪਾਪ ਹੋ ਗਿਆ ਹੈ। ਨਹੀਂ, ਉਧਰ ਨਾ ਕਰਿਓ ਭਈਆ, ਉਧਰ ਨਹੀਂ ਕਰਨੀ ਹੈਗੀ। ਉਹ ਪੱਕਾ ਖਾਊਗੀ ਆ ਕੇ ਘਰ, ਰੋਜ਼ ਡੇਲੀ ਆਉਂਦੀ ਆ, ਦਸ ਦਿਨ ਹੋ ਗਏ ਉਹਨੂੰ ਆਉਂਦੀ ਨੂੰ।